ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ। ਦਰਸ਼ਨ ਦੀਜੈ ਖੋਲ ਕੇ ਵਾਰ, ਦਰਸ਼ਨ ਪਿਆਸੀ ਦਿਨ ਸੁਰਾਤ, ਚਿਤਵਉ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਨੈਣੋ ਨੀਰ ਵਹੈ ਤਨ ਖੀਨਾ, ਭਏ ਕੇਸ ਦੁੱਧ ਬਾਨੀ। ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਨੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੋ ਮਤ ਜਿਤ ਹਰ ਹਰ ਜਪਨਾ। ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੋ ਮਤ ਜਿਤ ਹਰ ਹਰ ਜਪਨਾ। ਕਰ ਆਸਾ ਆਉ ਪ੍ਰਭ ਮੰਗਨ, ਤੁਮ ਪੇਖਤ ਸੋਭਾ ਮੇਰਾ ਆਂਗਨ। ਰਹਾਉ। ਅਨੇਕ ਜੁਗਤ ਕਰ ਬਹੁਤ ਵਿਚਾਰ। ਸਾਧ ਸੰਗ ਇਸ ਮਨੈ ਉਧਾਰ। ਮਤ ਬੁੱਧ ਸੁਰਤ ਨਾਹੀ ਚਤੁਰਾਈ। ਤਾਂ ਮਿਲਿਆ ਜਾਂ ਲਏ ਮਿਲਾਈ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਕਹੋ ਨਾਨਕ ਸਫਲ ਸੋ ਆਇਆ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਕਹੋ ਨਾਨਕ ਸਫਲ ਸੋ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰਦੇ ਆ। ਗੁਰਬਾਣੀ ਜਿਹੜੀ ਹੈ, ਜੇ ਇਹਦੇ ਨਾਲ ਅਸੀਂ ਆਪਣਾ ਮਨ ਜੋੜਦੇ ਆ ਤਾਂ ਸਾਡੇ ਮਨ ਨੂੰ ਇੱਕ ਸ਼ਾਂਤੀ ਮਿਲਦੀ ਹੈ। ਸੋ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਅੱਠ ਸੌ ਚਾਰ ਅੰਗ ਦੇ ਉੱਤੇ ਸੁਭਾਏਮਾਨ।
ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਇਸ ਸ਼ਬਦ ਦੇ ਵਿੱਚ ਰਹਾਉ ਵਾਲੀਆਂ ਪੰਕਤੀਆਂ ਨੇ, ਉਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਕਰ ਆਸਾ ਆਇਓ ਪ੍ਰਭ ਮੰਗਨ, ਤੁਮ ਪੇਖਤ ਸੋਭਾ ਮੇਰੇ ਆਂਗਨ। ਗੁਰੂ ਅਰਜਨ ਸਾਹਿਬ ਮਹਾਰਾਜ ਰਹਾਉ ਦੀ ਤੁਕ ਦੇ ਵਿੱਚ ਕਹਿੰਦੇ ਆ ਕਿ ਇੱਥੇ ਜਦੋਂ ਆਉਣਾ ਹੈ ਨਾ, ਉਦੋਂ ਆਸ ਬਣਾ ਕੇ ਆਇਓ ਕੋਈ ਨਾ ਕੋਈ ਚੰਗੀ ਜੀ। ਕਰ ਆਸਾ ਆਇਓ ਪ੍ਰਭ ਮੰਗਨ, ਕਿ ਅਸੀਂ ਕੋਈ ਤੁਹਾਡੇ ਤੋਂ ਸੱਚੇ ਪਾਤਸ਼ਾਹ ਪਦਾਰਥ ਨਹੀਂ ਮੰਗ ਰਹੇ, ਅਸੀਂ ਤੇ ਤੁਹਾਨੂੰ ਮੰਗਣ ਆਏ ਆ ਇੱਥੇ। ਕਰ ਆਸਾ ਆਇਓ ਪ੍ਰਭ ਮੰਗਨ, ਕਿ ਤੁਹਾਨੂੰ ਮੰਗਣ ਆਇਆ। ਤੁਮ ਪੇਖਤ ਸੋਭਾ ਮੇਰੇ ਆਂਗਨ, ਜਦੋਂ ਤੁਸੀਂ ਮੇਰੇ ਹਿਰਦੇ 'ਚ ਵਸ ਗਏ ਨਾ, ਮੇਰੇ ਹਿਰਦੇ ਦੇ ਅੰਦਰ ਖੜਾ ਆ ਜਾਣਾ, ਸੋਭਾ ਹੋ ਜਾਣੀ ਹੈ, ਮੇਰਾ ਹਿਰਦਾ ਜਿਹੜਾ ਸੋਹਣਾ ਹੋ ਜਾਣਾ। ਸੋ ਅੱਜ ਇਸ ਸ਼ਬਦ ਦੇ ਰਾਹੀਂ ਸਾਨੂੰ ਕੀ ਸਮਝਾ ਰਹੇ ਹੈ? ਤਨ ਮਨ ਧਨ ਅਰਪੋ ਸਭ ਆਪਣਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਪਣਾ ਤਨ ਵੀ ਤੇ ਆਪਣਾ ਮਨ ਵੀ ਤੇ ਆਪਣਾ ਧਨ ਵੀ, ਕਹਿੰਦੇ ਪ੍ਰਮਾਤਮਾ ਨੂੰ ਅਰਪਣ ਕਰਦੇ ਆ। ਕਾਹਦੇ ਵਾਸਤੇ? ਕਰ ਆਸਾ ਆਇਓ ਪ੍ਰਭ ਮੰਗਨ, ਕਿ ਅਸੀਂ ਤੇ ਤੁਹਾਨੂੰ ਮੰਗਣ ਵਾਸਤੇ ਆਇਆ ਸੱਚੇ ਪਾਤਸ਼ਾਹ, ਕਿ ਤੁਸੀਂ ਆ ਜਾਓ ਮੇਰੇ ਹਿਰਦੇ 'ਚ, ਤੁਸੀਂ ਬੈਠ ਜਾਓ, ਤੁਹਾਡੇ ਵਾਸਤੇ ਮੈਂ ਆਪਣਾ ਸਾਰਾ ਤਨ, ਆਪਣਾ ਸਾਰਾ ਮਨ ਤੇ ਆਪਣਾ ਸਾਰਾ ਧਨ ਅਰਪਣ ਕਰਦੇ ਆ, ਦਾਨ ਕਰਦੇ ਆ, ਸਮਝ ਲਓ। ਗੁਰੂ ਸਾਹਿਬ ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ ਆ, ਤਨ ਮਨ ਧਨ ਸਭ ਅਰਪੋ, ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਆ ਪਾਈਐ। ਕਹਿੰਦੇ ਜਿੱਦੇ ਹੁਕਮ ਮੰਨਣ ਤੇ ਆ ਗਏ ਨਾ, ਗੱਲ ਤੇ ਉਦਾਂ ਹੀ ਬਣਨੀ ਆ ਅਸਲ 'ਚ। ਕਵਨ ਸੋ ਮਤ ਜਿਤ ਹਰ ਹਰ ਜਪਣਾ, ਕਹਿੰਦੇ ਉਹ ਮੈਨੂੰ ਮੱਤ ਦੇ ਦਿਓ ਚੰਗੀ ਜੀ, ਜਿਹੜੀ ਮੱਤ ਦੇ ਨਾਲ ਮੈਂ ਤੁਹਾਨੂੰ ਜਪ ਸਕਾਂ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਹਰੀ ਹਰੀ ਕਹਿ ਸਕਾਂ। ਕਹਿੰਦੇ ਕਵਨ ਸੋ ਮੱਤ, ਉਹ ਕਿਹੜੀ ਮੱਤ ਹੈ ਜਿਹੜੀ ਦੇ ਨਾਲ ਮੈਂ ਤੁਹਾਨੂੰ ਜਪ ਸਕਦਾ। ਸੋਹਣੀ ਮੱਤ ਜਦੋਂ ਅਸੀਂ ਗੁਰੂ ਕੋਲ ਆਵਾਂਗੇ, ਗੁਰੂ ਕੋਲੋਂ ਸਾਨੂੰ ਮੱਤ ਮਿਲਣੀ ਹੈ ਸੋਹਣੀ ਜੀ। ਇੱਕ ਹੁੰਦੀ ਹੈ ਮੱਤ, ਗੁਰਮੱਤ, ਇੱਕ ਹੁੰਦੀ ਹੈ ਮਨਮੱਤ। ਮਨਮੱਤ ਹੁੰਦੀ ਹੈ ਮਨ ਦੇ ਪਿੱਛੇ ਤੁਰਨਾ, ਗੁਰਮੱਤ ਹੁੰਦੀ ਹੈ ਗੁਰੂ ਦੇ ਪਿੱਛੇ ਤੁਰਨਾ। ਜੇ ਸਾਨੂੰ ਗੁਰੂ ਦੀ ਮੱਤ ਮਿਲ ਜੇ ਨਾ, ਗੁਰਮੱਤ, ਤਾਂ ਫਿਰ ਉਹ ਪਰਮਾਤਮਾ ਦਾ ਨਾਮ ਜਪਿਆ ਜਾਂਦਾ, ਨਹੀਂ ਉਹ ਪਰਮਾਤਮਾ ਦਾ ਨਾਮ ਜਪਿਆ ਨਹੀਂ ਜਾਂਦਾ। ਜਿਨ੍ਹਾਂ ਕੋਲੇ ਮੱਤ ਆ ਜਾਂਦੀ ਹੈ ਉਹ ਆਪਣੇ ਘਰ ਨੂੰ ਸਾਂਭ ਕੇ ਰੱਖ ਲੈਂਦੇ ਆ, ਜਿਨ੍ਹਾਂ ਕੋਲੇ ਮੱਤ ਨਹੀਂ ਹੁੰਦੀ ਉਹ ਆਪਣਾ ਘਰ ਉਜਾੜ ਕੇ ਰੱਖ ਦਿੰਦੇ ਆ। ਆ ਹੁਣ ਕੱਲ ਦੀ ਇੱਕ ਖਬਰ ਮੈਂ ਵੇਖ ਰਿਹਾ ਸੀ ਕਿ ਕਈ ਬੰਦੇ ਚੋਰੀਆਂ ਕਰਦੇ ਐ, ਚੋਰੀ ਕਰ ਲੈਣੀ, ਕਿਤੋਂ ਪੈਸੇ ਚੱਕ ਲੈਣੇ, ਕਿਤੋਂ ਸਮਾਨ ਚੱਕ ਲੈਣਾ। ਪਰ ਕਈ ਐਸੇ ਹੁੰਦੇ ਜਿਹੜੇ ਆਪਣੇ ਘਰ ਚੋਂ ਵੇਚ ਆਉਂਦੇ ਐ, ਆਪਣੇ ਘਰ ਦਾ ਸਮਾਨ ਵੇਚ ਆਉਂਦੇ ਐ। ਪਰ ਇੱਕ ਨੌਜਵਾਨ ਤੇਈ ਚੌਵੀ ਸਾਲ ਦਾ ਹੋਣਾ, ਉਹਨਾਂ ਦੇ ਘਰ ਪੁੱਤ ਨੇ ਜਨਮ ਲਿਆ, ਉਹ ਛੇ ਮਹੀਨਿਆਂ ਦਾ ਹੋਇਆ, ਨਸ਼ਿਆਂ 'ਚ ਪੈ ਗਏ, ਆਪਣਾ ਘਰ ਦਾ ਸਮਾਨ ਤੇ ਵੇਚਣਾ ਹੀ ਸੀ, ਛੇ ਮਹੀਨਿਆਂ ਦੇ ਪੁੱਤ ਨੂੰ ਵੀ ਇੱਕ ਲੱਖ ਅੱਸੀ ਹਜ਼ਾਰ 'ਚ ਵੇਚਤਾ। ਇੱਕ ਲੱਖ ਅੱਸੀ ਹਜ਼ਾਰ 'ਚ ਆਪਣੇ ਪੁੱਤ ਨੂੰ ਵੀ ਵੇਚਤਾ। ਜਦੋਂ ਪੁੱਛਿਆ ਕਿ ਤੁਸੀਂ ਇਹ ਪੈਸਿਆਂ ਦਾ ਕੀ ਕੀਤਾ, ਕਹਿੰਦੇ ਅਸੀਂ ਇਹਦਾ ਨਸ਼ਾ ਲਿਆ ਕੇ ਖਾ ਗਏ, ਨਸ਼ਾ ਲਿਆ ਕੇ ਖਾ ਗਏ। ਕਹਿੰਦੇ ਕਹਿਣ ਦਾ ਮਤਲਬ ਕਿ ਕਵਨ ਸੋ ਮੱਤ, ਜਿਹੜੀ ਮੱਤ ਸਾਨੂੰ ਗੁਰੂ ਦੇ ਨਾਲੋਂ ਤੋੜ ਦੇ ਨਾ, ਉਹ ਸਾਡਾ ਘਰ ਉਜਾੜ ਕੇ ਰੱਖ ਦਿੰਦੀ ਹੈ। ਜਿਹੜੀ ਗੁਰੂ ਦੀ ਮੱਤ ਹੁੰਦੀ ਹੈ, ਜੇ ਅਸੀਂ ਗੁਰੂ ਦੀ ਮੱਤ ਲੈ ਲਾਂਗੇ ਨਾ, ਤਾਂ ਸਾਡਾ ਘਰ ਵੀ ਸੋਹਣਾ ਬਣ ਜਾਣਾ। ਕਵਨ ਸੋ ਮੱਤ ਜਿਤ ਹਰ ਹਰ ਜਪਣਾ। ਕਹਿੰਦੇ ਉਹ ਮੱਤ ਦੇ ਦਿਓ ਮੈਨੂੰ ਸੱਚੇ ਪਾਤਸ਼ਾਹ, ਜਿਹੜੀ ਦੇ ਨਾਲ ਮੈਂ ਪਰਮਾਤਮਾ ਦਾ ਨਾਮ ਜਪ ਸਕਾਂ। ਕਰ ਆਸਾ ਆਇਓ ਪ੍ਰਭ ਮੰਗਨ, ਇੱਥੇ ਅਸੀਂ ਆਸ ਬਣਾ ਕੇ ਆਈਏ ਕਿ ਸੱਚੇ ਪਾਤਸ਼ਾਹ ਅਸੀਂ ਤੇ ਤੈਨੂੰ ਲੈਣ ਆਇਆ, ਅਸੀਂ ਪਦਾਰਥ ਲੈਣ ਵਾਸਤੇ ਨਹੀਂ ਆਏ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਬਾਬਾ ਫਰੀਦ ਸਾਹਿਬ ਜੀ ਦੀ ਆਸ ਦੇਖੋ ਕਿੰਨੀ ਸੋਹਣੀ ਸੀ। ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੁਹ ਪਿਰ ਦੇਖਣ ਕੀ ਆਸ। ਜਿਹੜਾ ਕਾਮ ਰੂਪੀ ਕਾਂ ਸਾਡੇ ਅੰਦਰ ਠੁੰਗਾ ਮਾਰਦਾ ਨਾ ਹਰ ਟਾਈਮ, ਉਹਨੂੰ ਕਹਿੰਦੇ ਆ ਬਾਬਾ ਫਰੀਦ ਸਾਹਿਬ ਕਿ ਵੇਖੀ ਕਿਤੇ ਮੇਰੀਆਂ ਉਹ ਅੱਖਾਂ ਨਾ ਛੇੜਦੀ ਜਿਨ੍ਹਾਂ ਦੇ ਨਾਲ ਮੈਂ ਜੇ ਪ੍ਰਮਾਤਮਾ ਨੂੰ ਮਿਲਣਾ, ਪਿਆਰੇ ਨੂੰ ਮਿਲਣਾ, ਮੇਰੇ ਅੰਦਰ ਅਜੇ ਆਸ ਹੈ ਕਿ ਮੈਂ ਉਹਨੂੰ ਮਿਲਣਾ। ਕਰ ਆਸਾ ਆਇਓ ਪ੍ਰਭ ਮੰਗਣ। ਤੇ ਬਾਬਾ ਫਰੀਦ ਸਾਹਿਬ ਵੀ ਕਹਿੰਦੇ ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹ ਪਿਰ ਦੇਖਣ ਕੀ ਆਸ। ਅਸੀਂ ਵੀ ਚੰਗੀ ਜੀ ਆਸ ਬਣਾਈਏ। ਹਰ ਇੱਕ ਬੰਦਾ ਆਸ ਬਣਾ ਕੇ ਆਉਂਦਾ ਇੱਥੇ, ਪਰ ਆਸਾਂ ਕਦੇ ਬੰਦੇ ਦੀਆਂ ਪੂਰੀਆਂ ਨਹੀਂ ਹੁੰਦੀਆਂ। ਜੇ ਅਸੀਂ ਪਰਮਾਤਮਾ ਨੂੰ ਮਿਲਣ ਦੀ ਆਸ ਬਣਾ ਲਈ ਨਾ, ਉਹ ਤੇ ਆਸ ਪੂਰੀ ਹੋ ਜਾਣੀ ਹੈ ਇੱਕ ਦਿਨ।
ਉਹ ਆਸ ਪੂਰੀ ਹੋ ਜਾਣੀ ਹੈ, ਇੱਕ ਨਾ ਇੱਕ ਦਿਨ ਉਹ ਆਸ ਪੂਰੀ ਹੋਊਗੀ। ਪਰ ਜੇ ਅਸੀਂ ਆਸਾਂ ਪਦਾਰਥਾਂ ਤੇ ਲਾ ਕੇ ਬਹਿ ਗਏ ਨਾ, ਉਹ ਪੂਰੀਆਂ ਨਹੀਂ ਹੋਣੀਆਂ। ਜਿਹੜਾ ਬੰਦਾ ਸਾਈਕਲ ਲਈ ਜਾ ਰਿਹਾ, ਜਦੋਂ ਉਹਦੇ ਕੋਲ ਦੀ ਮੋਟਰਸਾਈਕਲ ਲੰਘਦਾ ਨਾ, ਉਹ ਕਹਿੰਦਾ ਮੇਰੇ ਕੋਲੇ ਵੀ ਮੋਟਰਸਾਈਕਲ ਹੋਣਾ ਚਾਹੀਦਾ। ਆਸ ਵੱਡੀ ਹੋ ਗਈ ਨਾ। ਜਦੋਂ ਮੋਟਰਸਾਈਕਲ ਮਿਲ ਗਿਆ ਕੀ ਆਸ ਖਤਮ ਹੋ ਗਈ? ਜਦੋਂ ਮੋਟਰਸਾਈਕਲ ਦੇ ਕੋਲ ਦੀ ਗੱਡੀ ਲੰਘਦੀ ਹੈ, ਬੰਦਾ ਕਹਿੰਦਾ ਮੈਨੂੰ ਵੀ ਗੱਡੀ ਮਿਲਣੀ ਚਾਹੀਦੀ, ਆਸ ਵੱਡੀ ਹੋ ਗਈ। ਫਿਰ ਗੱਡੀ ਲਿਆਂਦੀ, ਫਿਰ ਉਹਦੇ ਕੋਲ ਦੀ ਹੋਰ ਵੱਡੀ ਗੱਡੀ ਲੰਘਦੀ ਹੈ, ਹੁਣ ਫਿਰ ਆਸ ਵੱਡੀ ਹੋ ਗਈ, ਕਹਿੰਦਾ ਮੇਰੇ ਕੋਲੇ ਵੀ ਇਦੋਂ ਵੱਡੀ ਗੱਡੀ ਹੋਣੀ ਚਾਹੀਦੀ ਸੀ। ਇਹ ਜਿਹੜੀ ਆਸ ਹੈ ਨਾ, ਇਹ ਗਾਹਾਂ ਦੀ ਗਾਹਾਂ ਵਧੀ ਜਾਂਦੀ ਹੈ। ਪਰ ਜਿਸ ਦਿਨ ਪਰਮਾਤਮਾ ਮਿਲ ਗਿਆ ਨਾ ਸਾਨੂੰ, ਉਹ ਪਰਮਾਤਮਾ ਦੀ ਆਸ ਬਣਾ ਕੇ ਆ ਗਏ, ਫਿਰ ਇਹ ਆਸਾਂ ਸਾਰੀਆਂ ਟਿਕ ਜਾਂਦੀਆਂ ਨੇ। ਤੁਮ ਪੇਖਤ ਸੋਭਾ ਮੇਰੇ ਆਂਗਨ, ਜਦੋਂ ਤੁਸੀਂ ਮੈਨੂੰ ਮਿਲ ਜਾਓਗੇ ਨਾ, ਉਦੋਂ ਮੇਰੇ ਹਿਰਦੇ ਦੇ ਵਿੱਚ ਆਂਗਨ ਦਾ ਭਾਵ ਹੁੰਦਾ ਖੜਾ, ਕਿ ਮੇਰੇ ਹਿਰਦੇ ਦੇ ਅੰਦਰ ਖੜਾ ਆ ਜਾਣਾ, ਮੇਰਾ ਇਹ ਹਿਰਦ ਹਿਰਦਾ ਸੋਹਣਾ ਹੋ ਜਾਣਾ। ਰਹਾਉ ਅਨੇਕ ਜੁਗਤ ਕਰ ਬਹੁਤ ਵਿਚਾਰੋ, ਮੈਂ ਬਥੇਰੀਆਂ ਜੁਗਤਾਂ ਲਾਈਆਂ ਪਰ ਮੈਂ ਤੁਹਾਡੀ ਵਿਚਾਰ ਨਹੀਂ ਕਰ ਸਕਿਆ। ਮੈਂ ਬਹੁਤ ਤਰੀਕੇ ਵਰਤੇ, ਮੈਂ ਪੁੱਠਾ ਵੀ ਲਟਕਣ ਦੀ ਕੋਸ਼ਿਸ਼ ਕੀਤੀ, ਮੈਂ ਜੰਗਲਾਂ 'ਚ ਜਾ ਕੇ ਵੀ ਤਪ ਕੀਤਾ, ਮੈਂ ਧੂਣੀਆਂ ਵੀ ਤਾਪੀਆਂ, ਮੈਂ ਆਪਣੇ ਆਪ ਨੂੰ ਮੌਨ ਵੀ ਰੱਖ ਕੇ ਦੇਖ ਲਿਆ, ਬਥੇਰੀਆਂ ਜੁਗਤਾਂ ਲਾਈਆਂ। ਅਨੇਕ ਜੁਗਤ ਕਰ ਬਹੁਤ ਵਿਚਾਰੋ, ਬੜੀਆਂ ਵਿਚਾਰਾਂ ਕੀਤੀਆਂ ਪਰ ਜੁਗਤੀ ਜਿਹੜੀ ਉਹ ਚੱਲੀ ਨਹੀਂ ਹੈਗੀ। ਅਸਲ ਦੇ ਵਿੱਚ ਸਭ ਤੋਂ ਵਧੀਆ ਜੁਗਤੀ ਕਿਹੜੀ ਹੈ? ਸਾਧ ਸੰਗ ਇਸ ਮਨੈ ਉਧਾਰੋ। ਕਹਿੰਦੇ ਸਾਧ ਸੰਗਤ ਦੇ ਵਿੱਚ ਬੈਠੋ ਤਾਂ ਕਹਿੰਦੇ ਮਨ ਪਰਮਾਤਮਾ ਦੇ ਵਿੱਚ ਲੱਗਣਾ। ਸਾਧ ਸੰਗਤ ਦੇ ਵਿੱਚ ਬੈਠ ਕੇ, ਸਾਧ ਸੰਗਤ ਸਭ ਤੋਂ ਵੱਡੀ ਜੁਗਤੀ ਹੈ। ਨਾ ਪ੍ਰਸ਼ਾਦਾ ਛੱਡੇ ਤੋਂ ਕਹਿੰਦੇ ਰੱਬ ਮਿਲਣਾ, ਨਾ ਜੰਗਲਾਂ 'ਚ ਜਾ ਕੇ ਰੱਬ ਮਿਲਣਾ, ਨਾ ਕਹਿੰਦੇ ਪੁੱਠੇ ਲਟਕਣ ਨਾਲ ਰੱਬ ਮਿਲਣਾ। ਰੱਬ ਮਿਲਣਾ ਜਦੋਂ ਅਸੀਂ ਸਾਧ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੀ ਗੱਲ ਕਰਾਂਗੇ। ਗੁਰੂ ਸਾਹਿਬ ਨੇ ਸਾਧ ਸੰਗਤ ਨੂੰ ਬਹੁਤ ਵੱਡਾ ਕਿਹਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਕਿ ਸੰਗਤ ਦੇ ਵਿੱਚ ਰੱਬ ਵਸਦਾ ਹੈ। ਸੰਗਤ ਦੇ ਵਿੱਚ ਇਹ ਨਹੀਂ ਵੇਖਣਾ ਚਾਹੀਦਾ ਕਿ ਨੀਵੀਂ ਜਾਤ ਦਾ ਕਿ ਉੱਚੀ ਜਾਤ ਦਾ, ਬਸ ਸਾਧ ਸੰਗਤ ਦੇ ਵਿੱਚ ਕਹਿੰਦੇ ਰੱਬ ਵਸਦਾ। ਜਦੋਂ ਅਸੀਂ ਇਸ ਤਰ੍ਹਾਂ ਵੇਖਦੇ ਰਵਾਂਗੇ ਨਾ, ਤੇ ਗੁਰੂ ਸਾਹਿਬ ਕਹਿੰਦੇ ਸਭ ਤੋਂ ਨੀਚ ਤੇ ਤੂੰ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕੇ ਰੀਸ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੇਰਾ ਤੇ ਪਿਆਰ ਇਹਨਾਂ ਨਾਲ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖਦੇ ਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਨਹੀ ਤੇ ਇਨਹੀ ਕੀ ਕਿਰਪਾ ਤੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ ਪਰੇ।
ਕਹਿੰਦੇ ਮੈਂ ਇਹਨਾਂ ਦੀ ਕਿਰਪਾ ਦੇ ਨਾਲ ਹੀ ਸਜਿਆ, ਨਹੀਂ ਤੇ ਮੇਰੇ ਵਰਗੇ ਤੇ ਕਰੋੜਾਂ ਫਿਰਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਸਾਧ ਸੰਗ ਇਸ ਮਨੈ ਉਧਾਰੋ, ਮਤ ਬੁੱਧ ਸੁਰਤ ਨਾਹੀ ਚਤੁਰਾਈ। ਕਹਿੰਦੇ ਜੇ ਕੋਈ ਬੰਦਾ ਕਹੇ ਨਾ ਕਿ ਮੈਂ ਆਪਣੀ ਮੱਤ ਨਾਲ, ਆਪਣੀ ਬੁੱਧੀ ਨਾਲ, ਆਪਣੀ ਸੁਰਤ ਨਾਲ ਜਾਂ ਆਪਣੀ ਚਤੁਰਾਈਆਂ ਨਾਲ ਰੱਬ ਨੂੰ ਪਾ ਲਾਂਗਾ, ਕਹਿੰਦੇ ਨਹੀਂ, ਮਨ ਨੀਵਾਂ ਕਰਨਾ ਪੈਣਾ, ਬਸ ਫੇਰ ਪਰਮਾਤਮਾ ਨੂੰ ਪਾ ਸਕਦੇ ਆ। ਜੇ ਬੰਦਾ ਕਹੇ ਮੇਰੀ ਤੇ ਮੱਤ ਬਹੁਤ ਹੈ, ਮੇਰੀ ਤੇ ਬੁੱਧ ਬਹੁਤ ਹੈ, ਮੇਰੀ ਤੇ ਸੁਰਤ ਬਹੁਤ ਹੈ, ਮੈਂ ਤੇ ਚਤਰਾ ਚਾਤਰ ਬਹੁਤ ਹਾਂ, ਤੇ ਗੁਰੂ ਸਾਹਿਬ ਕਹਿੰਦੇ ਨਹੀਂ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਪ੍ਰਮਾਤਮਾ ਦੇ ਨਾਲ ਪਿਆਰ ਪਾਉਣਾ, ਇਹ ਚੀਜ਼ਾਂ ਤੇ ਛੱਡਣੀਆਂ ਪੈਣਗੀਆਂ। ਜੇ ਬੰਦਾ ਕਹੇ ਕਿ ਮੇਰੇ ਕੋਲ ਤੇ ਗਿਆਨ ਬਹੁਤ ਹੈ, ਗਿਆਨ ਦੇ ਨਾਲ ਪ੍ਰਮਾਤਮਾ ਨਹੀਂ ਪਾਇਆ ਜਾ ਸਕਦਾ। ਪਰਮਾਤਮਾ ਨੂੰ ਪਾਇਆ ਕਿਵੇਂ ਜਾਂਦਾ? ਕਈ ਬੰਦੇ ਕਹਿੰਦੇ ਜੇ ਅਸੀਂ ਤੇ ਅਨਪੜ੍ਹ ਹਾਂ, ਪਰ ਜਿਹੜਾ ਪੜ੍ਹਿਆ ਹੋਇਆ ਉਹਨੂੰ ਤੇ ਹੰਕਾਰ ਹੋ ਜਾਂਦਾ ਜੀ, ਪਰ ਜਿਹੜਾ ਅਨਪੜ੍ਹ ਹੈ ਉਹਨੂੰ ਹੰਕਾਰ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਕਹਿੰਦੇ ਪੜ੍ਹੇ ਹੋਏ ਨੂੰ ਹਜੇ ਹੰਕਾਰ ਹੋ ਸਕਦਾ, ਜਿਹੜਾ ਬੰਦਾ ਅਨਪੜ੍ਹ ਉਹਨੂੰ ਕਾਹਦਾ ਹੰਕਾਰ ਹੈ, ਉਹਨੂੰ ਵਿੱਦਿਆ ਦਾ ਕੋਈ ਹੰਕਾਰ ਨਹੀਂ। ਕਹਿੰਦੇ ਉਹ ਬੰਦਾ ਪਰਮਾਤਮਾ ਚ ਭੇਦ ਹੋ ਸਕਦਾ। ਜਿਹੜਾ ਕਹਿੰਦਾ ਮੈਂ ਤੇ ਰੋਜ਼ ਬਾਣੀ ਪੜ੍ਹਦਾ, ਗੁਰੂ ਸਾਹਿਬ ਕਹਿੰਦੇ ਉਹ ਉਹਦੇ ਅੰਦਰ ਹੰਕਾਰ ਹੈ। ਕਹਿੰਦੇ ਇਸ ਤਰ੍ਹਾਂ ਰੱਬ ਨਹੀਂ ਮਿਲਿਆ ਜਾ ਸਕਦਾ। ਮਤ ਬੁੱਧ ਸੁਰਤ ਨਾਹੀ ਚਤਰਾਈ। ਕਹਿੰਦੇ ਚਤਰਾਈਆਂ ਨਾਲ ਰੱਬ ਨਹੀਂ ਮਿਲਿਆ ਕਰਦਾ। ਚਤਰਾਈਆਂ ਸਿਆਣਪਾ ਕਿਤੇ ਕਾਮ ਨਾ ਆਈਆਂ। ਕਹਿੰਦੇ ਇਹ ਚੀਜ਼ਾਂ ਕਿਤੇ ਕੰਮ ਨਹੀਂ ਆਉਂਦੀਆਂ, ਇਹ ਸੰਸਾਰ 'ਚ ਕੰਮ ਆ ਜਾਣਗੀਆਂ। ਸੰਸਾਰ 'ਚ ਚੱਲਣ ਵਾਸਤੇ ਸਾਨੂੰ ਮੱਤ ਵੀ ਚਾਹੀਦੀ ਹੈ, ਸਾਨੂੰ ਬੁੱਧ ਵੀ ਚਾਹੀਦੀ ਹੈ, ਸਾਨੂੰ ਸੁਰਤ ਵੀ ਚਾਹੀਦੀ ਹੈ, ਸਾਨੂੰ ਚਤਰ ਵੀ ਹੋਣਾ ਚਾਹੀਦਾ। ਪਰ ਜਦੋਂ ਪਰਮਾਤਮਾ ਨੂੰ ਮਿਲਣਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਿਨ੍ਹਾਂ ਨੇ ਪਿਆਰ ਕੀਤਾ ਉਹਨਾਂ ਨੇ ਪਾ ਲਿਆ, ਜਿਹੜਾ ਇਹਨਾਂ ਚੀਜ਼ਾਂ ਦੇ ਹੰਕਾਰ 'ਚ ਰਿਹਾ ਉਹ ਕਹਿੰਦੇ ਖਾਲੀ ਰਹਿ ਗਏ। ਤਾਂ ਮਿਲੀਐ ਜਾਂ ਲਏ ਮਿਲਾਏ। ਕਹਿੰਦੇ ਪਰਮਾਤਮਾ ਦੇ ਨਾਲ ਉਸ ਦਿਨ ਮਿਲਿਆ ਜਾਂਦਾ ਜਿੱਦੇ ਪਰਮਾਤਮਾ ਨੇ ਸਾਡੀ ਬਾਂਹ ਫੜ ਲਈ ਕਿ ਆ ਜਾ। ਅਸੀਂ ਗੁਰਦੁਆਰਾ ਸਾਹਿਬ, ਮੰਦਰ 'ਚ, ਮਸਜਿਦ 'ਚ ਜਿਹੜੇ ਜਾਣ ਵਾਲੇ ਉਹ ਆਪੋ ਆਪਣੇ ਥਾਵਾਂ ਤੇ ਜਾਣਾ, ਤੇ ਜੇ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਰਵਾਂਗੇ, ਇੱਕ ਨਾ ਇੱਕ ਦਿਨ ਫਿਰ ਗੁਰੂ ਨੇ ਸਾਡੀ ਬਾਂਹ ਫੜ ਲੈਣੀ ਹੈ। ਤਾਂ ਮਿਲੀਐ ਜਾਂ ਲਏ ਮਿਲਾਈ, ਤਾਂ ਮਿਲਿਆ ਜਾਣਾ ਪਰਮਾਤਮਾ 'ਚ ਜੇ ਗੁਰੂ ਨੇ ਫਿਰ ਸਾਨੂੰ ਮਿਲਾਤਾ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਅਸਲ ਦੇ ਵਿੱਚ ਦਰਸ਼ਨ ਕਦੋਂ ਹੋਣਾ? ਜਦੋਂ ਨੈਣ, ਨੈਣ ਕਹਿੰਦੇ ਅੱਖਾਂ ਨੂੰ, ਜਦੋਂ ਅੱਖਾਂ ਰੱਜ ਗਈਆਂ, ਸਾਡੀਆਂ ਅੱਖਾਂ ਰੱਜੀਆਂ ਨਹੀਂ, ਕਿਉਂਕਿ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਨਾ, ਕਿ ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ, ਕਿ ਅੱਖਾਂ ਰੱਜੀਆਂ ਨਹੀਂ, ਜਿੱਦੇ ਅੱਗਾ ਅੱਖਾਂ ਨੂੰ ਰੱਜ ਆ ਗਿਆ ਨਾ, ਅੱਖਾਂ ਸੰਤੋਖ ਆ ਗਿਆ, ਜਿੱਦੇ ਜਿੱਦੇ ਅੱਖਾਂ ਰੱਜ ਗਈਆਂ ਉਹਦੇ ਪ੍ਰਮਾਤਮਾ ਦਾ ਦਰਸ਼ਨ ਹੋਣਾ, ਪਰ ਅੱਖਾਂ ਰੱਜੀਆਂ ਹੀ ਨਹੀਂ ਅਜੇ। ਭਾਈ ਗੁਰਦਾਸ ਸਾਹਿਬ ਕਹਿੰਦੇ ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ, ਆ ਦੁਨੀਆ ਦੇ ਰੰਗ ਤਮਾਸ਼ੇ ਵੇਖ ਵੇਖ ਕੇ ਅੱਖਾਂ ਨਹੀਂ ਰੱਜੀਆਂ ਹਜੇ। ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ, ਨੱਕ ਨਹੀਂ ਰੱਜਿਆ ਅਜੇ ਤੱਕ, ਖੁਸ਼ਬੂਆਂ ਲੈ ਲੈ ਕੇ ਨੱਕ ਰੱਜਿਆ ਨਹੀਂ। ਸਾਦੀ ਜੀਭ ਨਾ ਰੱਜੀਆਂ ਕਰ ਭੋਗ ਵਿਲਾਸੇ, ਆਹ ਦੋ ਇੰਚ ਦਾ ਟੁਕੜਾ ਜੀਭ ਦਾ ਇਹ ਵੀ ਰੱਜਿਆ ਨਹੀਂ ਕਦੇ ਖਾ ਖਾ ਕੇ। ਸਾਦੀ ਜੀਭ ਨਾ ਰੱਜੀਆਂ ਕਰ ਭੋਗ ਵਿਲਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਕਹਿੰਦੇ ਰੱਜ ਕੇ ਕੋਈ ਜਿਉ ਨਹੀਂ ਸਕਿਆ, ਚਾਹੇ ਸੌ ਸਾਲ ਦਾ ਹੋ ਜੇ ਬੰਦਾ, ਉਹ ਵੀ ਕਹਿੰਦਾ ਜੇ ਹੋਰ ਦੇਖ ਲਈਏ ਥੋੜਾ ਜਿਹਾ ਸਮਾਂ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿੱਦੇ ਅੱਖਾਂ ਰੱਜ ਗਈਆਂ ਨਾ, ਉਹਦੇ ਪਰਮਾਤਮਾ ਦਾ ਦਰਸ਼ਨ ਪਾਇਆ ਜਾਣਾ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਅਸਲ ਦੇ ਵਿੱਚ ਕਹਿੰਦੇ ਜਿੱਦੇ ਪਰਮਾਤਮਾ ਦੇ ਨਾਲ ਅਭੇਦ ਹੋ ਗਿਆ ਨਾ, ਜਿੱਦੇ ਅੱਖਾਂ ਰੱਜ ਗਈਆਂ, ਜਿੱਦੇ ਕੰਨ ਰੱਜ ਗਏ, ਕਹਿੰਦੇ ਉਹਦੇ ਪਰਮਾਤਮਾ ਦੇ ਨਾਲ ਐ ਸਮਝ ਲਿਓ ਕਿ ਆਉਣਾ ਸਾਡਾ ਇਸ ਸੰਸਾਰ ਤੇ ਸਫਲ ਹੋ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕਹੋ ਨਾਨਕ ਸਫਲ ਸੋ ਆਇਆ। ਜੇ ਅਸੀਂ ਇਸ ਸੰਸਾਰ ਤੇ ਆਏ ਹਾਂ ਤਾਂ ਸਾਡਾ ਆਉਣਾ ਆਉਣਾ ਕਹਿੰਦੇ ਸਫਲ ਤਾਂ ਹੈ ਜੇ ਪਰਮਾਤਮਾ ਦੇ ਦਰਸ਼ਨ ਪੈਣਗੇ। ਜੇ ਦਰਸ਼ਨ ਨਾਏ ਹੋਏ ਨਾ, ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਲੰਘ ਗਈ, ਕਹਿੰਦੇ ਫਿਰ ਕੀ ਫਾਇਦਾ। ਅਸਲ ਦੇ ਵਿੱਚ ਕਹਿੰਦੇ ਆਪਣੇ ਇੰਦਰੀਆਂ ਨੂੰ ਰੋਕਣਾ, ਗਿਆਨ ਇੰਦਰੇ, ਕਰਮ ਇੰਦਰੇ, ਕਹਿੰਦੇ ਇਹਨਾਂ ਨੂੰ ਰੋਕ ਕੇ ਫਿਰ ਪਰਮਾਤਮਾ ਦੇ ਦਰਸ਼ਨ ਹੋਣਗੇ। ਫਿਰ ਕਹਿੰਦੇ ਅਸਲ 'ਚ ਸਾਡਾ ਇਸ ਸੰਸਾਰ ਤੇ ਆਉਣਾ ਸਫਲ ਹੋਣਾ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।